ਫਿਲਮਨਾਮਾ ਵਿੱਚ ਤੁਹਾਡਾ ਸਵਾਗਤ ਹੈ ਤੇ ਮੈਂ ਕਮਲਜੀਤ ਸਿੱਧੂ ਹਾਜ਼ਰ ਹਾਂ ਫਿਲਮੀ ਖਬਰਾਂ ਲੈ ਕੇ। ਤੇ ਗੱਲ ਕਰਾਂਗੇ ਅੱਜ ਕੁਝ ਪੰਜਾਬੀ ਫਿਲਮਾਂ ਦੀ ਤੇ ਕੁਝ ਬਾਲੀਵੁੱਡ ਦੀਆਂ ਫਿਲਮਾਂ ਦੀ ਜੋ ਇੰਨੀਂ ਦਿਨੀਂ ਰਿਲੀਜ਼ ਹੋਣ ਜਾ ਰਹੀਆਂ ਨੇ, ਤੇ ਗੱਲ ਕਰਾਂਗੇ ਉਹਨਾਂ ਫਿਲਮਾਂ ਦੀ ਵੀ ਜਿਨ੍ਹਾਂ ਦੀ ਸ਼ੂਟਿੰਗ ਹੋਣੀ ਸ਼ੁਰੂ ਹੋ ਗਈ ਹੈ। ਗੱਲ ਕਰਾਂਗੇ ਜੀ ਪਹਿਲੀ ਫਿਲਮ ਦੇ ਬਾਰੇ ਵਿੱਚ। ਤਾਂ ਪਹਿਲੀ ਫਿਲਮ ਅਮਰ ਸਿੰਘ ਚਮਕੀਲਾ ਦੇ ਬਾਰੇ, ਦਿਲਜੀਤ ਦੋਸਾਂਝ ਤੇ ਪਰਿਨੀਤੀ ਚੋਪੜਾ ਦੀ ਫਿਲਮ ਚਮਕੀਲਾ ਕਾਫੀ ਦਿਨਾਂ ਦੀ ਬਣੀ ਹੋਈ ਆ, ਕਹਿ ਸਕਦੇ ਹਾਂ ਕਾਫੀ ਮਹੀਨਿਆਂ ਦੀ ਬਣੀ ਹੋਈ ਆ। ਰਿਲੀਜ਼ ਲਈ ਉਸ ਦੀ ਤਰੀਕ ਜਿਹੜੀ ਸੀਗੀ ਦਰਸ਼ਕ ਉਡੀਕ ਰਹੇ ਸੀਗੇ ਤੇ ਹੁਣ ਉਸ ਦਾ ਐਲਾਨ ਹੋ ਗਿਆ। ਜਲਦੀ ਹੀ ਇਹ ਫਿਲਮ OTT platform ਦੇ ਉੱਤੇ ਤੁਹਾਨੂੰ ਦੇਖਣ ਨੂੰ ਮਿਲੇਗੀ ਔਰ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ ਹਾਜ਼ਰ ਹੋਵੇਗੀ। ਜੀ ਹਾਂ, ਇਹ ਬਾਇਓਪਿਕ ਸੀਗੀ ਅਮਰ ਸਿੰਘ ਚਮਕੀਲਾ, ਜੋ ਪੰਜਾਬੀ ਦੇ ਮੰਨੇ ਹੋਏ ਗਾਇਕ ਸਨ ਤੇ ਅਮਰਜੋਤ ਕੌਰ ਦੇ ਨਾਲ ਉਹਨਾਂ ਦੀ ਜੋੜੀ ਸੀ, ਜਿਨ੍ਹਾਂ ਦਾ ਕਤਲ ਕਰ ਦਿੱਤਾ ਗਿਆ ਸੀਗਾ। ਤਾਂ ਇਹ ਫਿਲਮ ਜੋ ਆ ਜਨਾਬ OTT platform ਦੇ ਉੱਤੇ 12 ਅਪ੍ਰੈਲ ਨੂੰ ਤੁਹਾਨੂੰ ਦੇਖਣ ਨੂੰ ਮਿਲੇਗੀ। ਤੇ ਅਪਡੇਟ ਨੂੰ ਸਾਂਝਾ ਕਰਦਿਆਂ ਹੋਇਆਂ ਇਸ ਫਿਲਮ ਨੂੰ ਬਣਾਉਣ ਵਾਲਿਆਂ ਨੇ ਲਿਖਿਆ ਆ ਕਿ "माहौल बन जाता था जब वो छेड़ता था साज़, कुछ ऐसा ही था चमकीला का अंदाज़।" ਵੇਖੋ ਜੀ, ਅਮਰ ਸਿੰਘ ਚਮਕੀਲੇ ਦੀਆਂ ਕਿੱਥੋਂ ਤੱਕ ਗੱਲਾਂ ਹੋਈਆਂ ਨੇ। ਤਾਂ ਇਮਤਿਆਜ਼ ਦਾ ਚਮਕੀਲਾ 12 ਅਪ੍ਰੈਲ ਨੂੰ ਤੁਹਾਨੂੰ ਨਜ਼ਰ ਆਵੇਗਾ ਸਿਰਫ ਨੈਟਫਲਿਕਸ ਤੇ। ਤੇ ਇਸ ਦਾ ਐਲਾਨ ਪ੍ਰਸ਼ੰਸਕਾਂ ਨੂੰ ਖੁਸ਼ ਕਰਨ ਲਈ ਕਰ ਦਿੱਤਾ ਗਿਆ। ਹਾਲਾਂਕਿ ਬਹੁਤ ਸਾਰੇ ਲੋਕਾਂ ਨੇ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਣ ਲਈ ਇੱਛਾ ਵੀ ਕੀਤੀ ਸੀ। ਪੋਸਟ ਤੇ ਪ੍ਰਤੀਕਿਰਿਆ ਦਿੰਦੇ ਹੋਏ ਇੱਕ ਪ੍ਰਸ਼ੰਸਕ ਨੇ ਟਿੱਪਣੀ ਕੀਤੀ ਸੀ ਕਿ ਰਹਿਮਾਨ, ਇਮਤਿਆਜ਼, ਇਰਸ਼ਾਦ, ਰੌਕਸਟਾਰ, ਹਾਈਵੇ, ਤਮਾਸ਼ਾ ਤੇ ਹੁਣ ਦਿਲਜੀਤ ਲਈ ਇਕੱਠੇ ਹੋਏ ਨੇ। ਇਮਤਿਆਜ਼ ਅਲੀ ਦੁਆਰਾ ਨਿਰਦੇਸ਼ਿਤ ਅਮਰ ਸਿੰਘ ਚਮਕੀਲਾ ਵਿੱਚ ਪਰਿਨੀਤੀ ਚੋਪੜਾ ਅਤੇ ਦਿਲਜੀਤ ਦੋਸਾਂਝ ਮੁੱਖ ਅਦਾਕਾਰੀ ਕਰ ਰਹੇ ਨੇ ਔਰ ਇਹ ਪੰਜਾਬ ਦੇ ਲੋਕਾਂ ਦੇ ਅਸਲੀ ਰੌਕਸਟਾਰ ਅਮਰ ਸਿੰਘ ਚਮਕੀਲਾ ਦੀ ਅਣਕਹੀ ਸੱਚੀ ਕਹਾਣੀ ਦੱਸਦਾ ਹੈ। ਔਰ ਇਸ ਫਿਲਮ ਦੇ ਨਿਰਦੇਸ਼ਕ ਇਮਤਿਆਜ਼ ਅਲੀ ਦਾ ਵੀ ਕਹਿਣਾ ਹੈ ਕਿ ਅਮਰ ਸਿੰਘ ਚਮਕੀਲਾ ਦੇ ਉੱਤੇ ਫਿਲਮ ਬਣਾਉਣਾ ਮੇਰੇ ਲਈ ਵੀ ਇੱਕ ਵਿਲੱਖਣ ਅਹਿਸਾਸ ਹੈ ਔਰ ਮੈਂ ਵੀ ਚਾਹੁੰਦਾ ਸੀਗਾ ਕਿ ਉਸ ਦੀ ਬਾਇਓਪਿਕ ਬਣਨੀ ਚਾਹੀਦੀ ਹੈ। ਔਰ ਵੱਡੀ ਗੱਲ ਹੈ ਕਿ ਇਹਦੇ ਵਿੱਚ ਜਿਸ ਤਰੀਕੇ ਨਾਲ ਦਿਲਜੀਤ ਦੋਸਾਂਝ ਦੇ ਬਾਰੇ ਉਹ ਗੱਲ ਕਰਦੇ ਆ ਕਿ ਦਿਲਜੀਤ ਦੋਸਾਂਝ ਤੋਂ ਬਿਨਾਂ ਕੋਈ ਇਹ ਭੂਮਿਕਾ ਨਹੀਂ ਸੀ ਕਰ ਸਕਦਾ, ਕਿਉਂਕਿ ਪਰਿਨੀਤੀ ਚੋਪੜਾ ਦੇ ਨਾਲ ਉਹਨਾਂ ਦੋਵਾਂ ਨੇ ਇਸ ਫਿਲਮ ਦੇ ਵਿੱਚ ਗਾਇਆ ਵੀ ਹੈ ਔਰ ਉਹ ਖੂਬਸੂਰਤ ਅੰਦਾਜ਼ ਹੈ, ਜਿਸ ਕਰਕੇ ਵਾਕਿਆ ਹੀ ਪਤਾ ਲੱਗਦਾ ਕਿ ਕਿਸੇ ਗਾਇਕ ਦੀ ਜ਼ਿੰਦਗੀ ਦੇ ਉੱਤੇ ਜੇ ਫਿਲਮ ਬਣੀ ਹੈ, ਉਹ ਇਦਾਂ ਹੀ ਨਿਭ ਸਕਦੇ ਸੀ, ਕੋਈ ਗਾਇਕ ਹੀ ਉਸ ਦੇ ਨਾਲ ਨਿਭ ਸਕਦਾ ਸੀ। ਜੋ ਜਲਦੀ ਤੁਹਾਨੂੰ ਇਹ ਫਿਲਮ ਜਿਹੜੀ ਆ ਉਹ ਵੇਖਣ ਨੂੰ ਮਿਲੇਗੀ। ਤੋ ਇਸ ਤੋਂ ਬਾਅਦ ਅਗਲੀ ਫਿਲਮ ਦੀ ਗੱਲ ਕਰਦੇ ਹਾਂ। ਅਗਲੀ ਫਿਲਮ ਪ੍ਰਾਹੁਣਾ 2, ਉਹ ਵੀ ਰਿਲੀਜ਼ ਹੋਣ ਜਾ ਰਹੀ ਹੈ, ਬਹੁਤ ਜਲਦੀ ਸਿਨੇਮਾ ਘਰਾਂ ਦੇ ਵਿੱਚ ਦਰਸ਼ਕਾਂ ਨੂੰ ਦੇਖਣ ਨੂੰ ਮਿਲੇਗੀ। ਤਾਂ ਪੰਜਾਬੀ ਸਿਨੇਮਾ ਲਈ ਇਹ ਸਾਲ ਜਿਹੜਾ ਆ ਵੱਖ-ਵੱਖ ਵੰਨ ਸੁਵੰਨੇ ਜਿਹੜੇ ਵਿਸ਼ਿਆਂ ਦੇ ਨਾਲ ਭਰਿਆ ਪਿਆ ਆ, ਜਿਸ ਦੀ ਲੜੀ ਵਜੋਂ ਸਾਹਮਣੇ ਆਉਣ ਜਾ ਰਹੀ ਆ ਬਹੁ ਚਰਚਿਤ ਸੀਕੁਅਲ ਫਿਲਮ ਪ੍ਰਾਹੁਣਾ 2, ਜਿਸ ਦੀ ਰਿਲੀਜ਼ ਮਿਤੀ ਦਾ ਐਲਾਨ ਹੋ ਗਿਆ। ਜੀ ਹਾਂ, ਇਹ ਫਿਲਮ ਅਗਲੇ ਮਹੀਨੇ 29 ਮਾਰਚ ਨੂੰ ਦੇਸ਼ ਵਿਦੇਸ਼ ਦੇ ਸਿਨੇਮਾ ਘਰਾਂ ਦੇ ਵਿੱਚ ਦਸਤਕ ਦੇਵੇਗੀ। ਤੇ ਦੋਸਤੋ, 29 ਮਾਰਚ ਪੰਜਾਬੀ ਸਿਨੇਮਾ ਦਿਵਸ ਦਾ ਵੀ ਦਿਨ ਹੈ। ਇਸ ਦਿਨ ਪੰਜਾਬੀ ਸਿਨੇਮਾ ਦਾ ਬਰਥ ਹੋਇਆ ਸੀ। ਇਸੇ 29 ਮਾਰਚ ਵਾਲੇ ਸਿਨੇਮੇ ਦੇ ਬਰਥ ਵਾਲੇ ਦਿਨ ਫਿਲਮ ਰਿਲੀਜ਼ ਹੋਵੇਗੀ। ਦਾਰਾ ਫਿਲਮਜ਼, ਬਨਵੈਤ ਫਿਲਮਜ਼ ਅਤੇ ਹਿਊਮਨ ਮੋਸ਼ਨ ਪਿਕਚਰਜ਼ ਦੇ ਬੈਨਰ ਅਤੇ ਸੰਯੁਕਤ ਨਿਰਮਾਣ ਅਧੀਨ ਬਣਾਈ ਗਈ ਇਸ ਫਿਲਮ ਦੇ ਵਿੱਚ ਰਣਜੀਤ ਬਾਵਾ ਅਤੇ ਅਦਿੱਤੀ ਸ਼ਰਮਾ ਲੀਡ ਜੋੜੀ ਦੇ ਤੌਰ ਦੇ ਉੱਤੇ ਨਜ਼ਰ ਆਉਣ। ਇਸ ਤੋਂ ਇਲਾਵਾ ਇਸ ਫਿਲਮ ਦੇ ਵਿੱਚ ਓਸ਼ੀਨ ਬਰਾੜ, ਬਦਰ ਖਾਨ, ਫੌਤ ਟਰਵੇ, ਤਾਰਾ ਸੁਮੇਰ, ਗੁਰਪ੍ਰੀਤ ਘੁੱਗੀ ਆਦਿ ਵੀ ਮਹੱਤਵਪੂਰਨ ਕਿਰਦਾਰਾਂ ਦੇ ਵਿੱਚ ਨਜ਼ਰ ਆਉਣਗੇ। ਤਾਂ ਸਾਲ 2018 ਦੇ ਵਿੱਚ ਪ੍ਰਾਹੁਣਾ 1 ਫਿਲਮ ਆਈ ਸੀ, ਜਿਹੜੀ ਕਿ ਪਹਿਲੀ ਫਿਲਮ ਜਿਹਦਾ ਇਹ ਸੀਕੁਅਲ ਬਣਦਾ ਪਿਆ ਆ ਤੇ ਇਹ ਫਿਲਮ ਸੁਪਰ ਡੁਪਰ ਹਿੱਟ ਰਹੀ ਸੀ ਤੇ ਪ੍ਰਾਹੁਣਾ ਹੁਣ ਉਸੇ ਦੇ ਸੀਕੁਅਲ ਵਜੋਂ ਲਿਆਂਦੀ ਜਾ ਰਹੀ ਹੈ, ਯਾਨੀ ਕਿ ਪ੍ਰਾਹੁਣਾ 2। ਤਾਂ ਉਕਤ ਫਿਲਮ ਵਿੱਚ ਕੁਲਵਿੰਦਰ ਬਿੱਲਾ ਅਤੇ ਵਾਮਿਕਾ ਗੱਬੀ ਵੱਲੋਂ ਲੀਡਿੰਗ ਕਿਰਦਾਰ ਅਦਾ ਕੀਤੇ ਗਏ ਸਨ, ਜਿਨ੍ਹਾਂ ਦੀ ਉਸ ਫਿਲਮ ਦਾ ਨਿਰਦੇਸ਼ਨ ਅੰਮ੍ਰਿਤ ਰਾਜ ਚੱਢਾ ਅਤੇ ਮੋਹਿਤ ਬਨਵੈਤ ਦੁਆਰਾ ਕੀਤਾ ਗਿਆ ਸੀ, ਜਦੋਂ ਕਿ ਇਸ ਸੀਕੁਅਲ ਦਾ ਨਿਰਦੇਸ਼ਨ ਕਮਾਨ ਜਿਹੜੀ ਸੀਗੀ ਉਹ ਸ਼ਿਤਿਜ ਚੌਧਰੀ ਨੇ ਸੰਭਾਲੀ ਹੈ, ਜੋ ਇਸ ਤੋਂ ਪਹਿਲਾਂ ਕਈ ਸ਼ਾਨਦਾਰ ਅਤੇ ਸਫਲ ਫਿਲਮਾਂ ਨਿਰਦੇਸ਼ਿਤ ਕਰ ਚੁੱਕੇ। ਜੇਕਰ ਇਸ ਫਿਲਮ ਦੇ ਵਿੱਚ ਗਾਇਕ ਅਦਾਕਾਰ ਰਣਜੀਤ ਬਾਵਾ ਦੀ ਗੱਲ ਕਰੀਏ ਤਾਂ ਉਸ ਵੱਲੋਂ ਨਿਭਾਏ ਜਾ ਰਹੇ ਕਿਰਦਾਰ ਬਾਰੇ ਪਤਾ ਲੱਗਾ ਹੈ ਕਿ ਪਹਿਲੀਆਂ ਫਿਲਮਾਂ ਦੀ ਤਰ੍ਹਾਂ ਇਸ ਫਿਲਮ ਦੇ ਵਿੱਚ ਵੀ ਉਹ ਆਪਣੇ ਜਾਣੇ ਪਛਾਣੇ ਮਨਮੋਹਕ ਜਿਹੇ ਅੰਦਾਜ਼ ਦੇ ਵਿੱਚ ਨਜ਼ਰ ਆਉਣਗੇ ਔਰ ਓਸ਼ੀਨ ਬਰਾੜ ਵੀ ਇਸ ਫਿਲਮ ਦਾ ਖਾਸਾ ਆਕਰਸ਼ਣ ਰਹੇਗੀ, ਜੋ ਲੰਬੇ ਸਮੇਂ ਬਾਅਦ ਇਸ ਫਿਲਮ ਦੁਆਰਾ ਪੰਜਾਬੀ ਸਿਨੇਮਾ ਖੇਤਰ ਦੇ ਵਿੱਚ ਸ਼ਾਨਦਾਰ ਵਾਪਸੀ ਕਰ ਰਹੀ ਹੈ। ਅਗਲੀ ਫਿਲਮ ਵੱਲ ਆਉਂਦੇ ਹਾਂ। ਪੰਜਾਬੀ ਸਿਨੇਮਾ ਲਘੂ ਫਿਲਮਾਂ, OTT films ਦੇ ਖੇਤਰ ਵਿੱਚ ਤੇਜ਼ੀ ਨਾਲ ਵਿਲੱਖਣ ਪਛਾਣ ਸਥਾਪਿਤ ਕਰਨ ਵੱਲ ਵਧ ਰਹੇ ਨਿਰਦੇਸ਼ਕ ਸਰਬਜੀਤ ਖੇੜਾ, ਜਿਨ੍ਹਾਂ ਵੱਲੋਂ ਆਪਣੀ ਨਵੀਂ film mister and mister bachelor ਦਾ ਐਲਾਨ ਕੀਤਾ ਗਿਆ ਹੈ, ਜੋ ਜਲਦੀ ਸ਼ੂਟਿੰਗ ਦੇ ਪੜਾਅ ਦਾ ਹਿੱਸਾ ਬਣਨ ਜਾ ਰਹੀ ਹੈ ਔਰ ਹਾਈ ਪਿਚ ਸਟੂਡੀਓਜ਼, ਆਰਫ ਪ੍ਰੋਡਕਸ਼ਨ ਅਤੇ ਲਲਿਤ ਮਹਿਤਾ ਵੱਲੋਂ ਪੇਸ਼ ਕੀਤੀ ਜਾ ਰਹੀ ਇਸ ਫਿਲਮ ਨੂੰ ਪੰਜਾਬ ਤੇ ਯੂਰਪ ਦਾ ਟੈਗਲਾਈਨ ਅਧੀਨ ਸਾਹਮਣੇ ਲਿਆਂਦਾ ਗਿਆ ਆ, ਜਿਸ ਦਾ ਨਿਰਮਾਣ ਰੋਹਣੀ ਅਤੇ ਸਕਰੀਨ ਪਲੇ ਅਤੇ ਡਾਇਲਾਗ ਲੇਖਨ ਸ਼ਪਿੰਦਰ ਸ਼ੇਰਗਿੱਲ ਦੁਆਰਾ ਕੀਤਾ ਜਾ ਰਿਹਾ ਹੈ। ਰੋਮਾਂਟਿਕ ਡਰਾਮਾ ਦੇ ਨਿਰਮਾਤਾ ਨੇ ਫਿਲਮ ਨਿਰਦੇਸ਼ਕ ਪੰਜਾਬ ਅਤੇ ਯੂਰਪ ਦੀਆਂ ਵੱਖ-ਵੱਖ ਲੋਕੇਸ਼ਨਸ ਉੱਪਰ ਸ਼ੂਟ ਕੀਤੀ ਜਾਣ ਵਾਲੀ ਇਹ ਰੋਮਾਂਟਿਕ ਡਰਾਮਾ ਫਿਲਮ ਨੇ ਅਲੱਗਾ ਕਨਸੈਪਟ। ਫਿਲਮ ਸੰਬੰਧੀ ਹੋਰ ਜਾਣਕਾਰੀ ਦਿੰਦਿਆਂ ਨਿਰਦੇਸ਼ਕ ਸਰਬਜੀਤ ਖੇੜਾ ਕੋਲੋਂ ਪਤਾ ਲੱਗਿਆ ਹੈ ਕਿ ਆਪਣੇ ਹੁਣ ਤੱਕ ਦੇ ਨਿਰਦੇਸ਼ਨ ਕੈਰੀਅਰ ਦੌਰਾਨ ਉਹਨਾਂ ਹਮੇਸ਼ਾ ਮੇਨ ਸਟ੍ਰੀਮ ਸਿਨੇਮਾ ਤੋਂ ਹਟ ਕੇ ਅਜਿਹੀਆਂ ਫਿਲਮਾਂ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਜੋ ਦਰਸ਼ਕਾਂ ਨੂੰ ਕਹਾਣੀ ਸਾਰ ਅਤੇ ਸੈਟਅਪ ਪੱਖੋਂ ਤਰੋਤਾਜ਼ਗੀ ਦਾ ਅਹਿਸਾਸ ਕਰਵਾਉਂਦੀਆਂ ਨੇ। ਇਸ ਨਵੀਂ ਫਿਲਮ ਜਿਸ ਦੇ ਹਰ ਪੱਖ ਨੂੰ ਬਿਹਤਰੀਨ ਰੰਗਤ ਦੇਣ ਦੀ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਮੂਲ ਰੂਪ ਵਿੱਚ ਪੰਜਾਬ ਦੇ ਉਦਯੋਗਿਕ ਜ਼ਿਲ੍ਹੇ ਲੁਧਿਆਣੇ ਨਾਲ ਸੰਬੰਧਿਤ ਅਤੇ ਪੰਜਾਬੀ ਫਿਲਮ ਇੰਡਸਟਰੀ ਵਿੱਚ ਪੜਾਅ ਦਰ ਪੜਾਅ ਹੋਰ ਮਜ਼ਬੂਤ ਪੈੜਾਂ ਸਿਰਜ ਰਹੇ ਇਸ ਹੋਣਹਾਰ ਲੇਖਕ ਅਤੇ ਨਿਰਦੇਸ਼ਕ ਦੇ ਹਾਲੀਆ ਸਫ਼ਰ ਵੱਲ ਨਜ਼ਰਸਾਨੀ ਕੀਤੀ ਜਾਵੇ ਤਾਂ ਉਸ ਦੁਆਰਾ ਨਿਰਦੇਸ਼ਿਤ ਕੀਤੀਆਂ ਗਈਆਂ ਫਿਲਮਾਂ PTC box office ਦਾ ਸ਼ਿੰਗਾਰ ਬਣ ਚੁੱਕੀਆਂ ਨੇ। ਇਸ ਦੇ ਵਿੱਚ ਰੇਸ ਦਾ ਘੋੜਾ, ਵਰਕ ਪਰਮਿਟ, ਲਾਈਫ ਕੈਬ ਔਰ ਸਾਲਗਿਰਾ ਆਦਿ ਸ਼ੁਮਾਰ ਰਹੀਆਂ ਨੇ। ਇਸ ਤੋਂ ਇਲਾਵਾ ਉਹਨਾਂ ਦੀ ਪਹਿਲੀ ਹਿੰਦੀ ਫਿਲਮ ਸ਼ੇਡਜ਼ ਦੀ ਸ਼ੂਟਿੰਗ ਵੀ ਸੰਪੂਰਨ ਹੋ ਚੁੱਕੀ ਆ। ਪੰਜਾਬੀ ਸਿਨੇਮਾ ਹੁਣ ਬਹੁਤ ਸਾਰੇ ਐਕਸਪੈਰੀਮੈਂਟ ਕਰਦਾ ਆ ਤੇ ਹੁਣ ਇੱਕ ਹੋਰ ਐਕਸਪੈਰੀਮੈਂਟ ਕੀਤਾ ਜਾ ਰਿਹਾ। ਵੈਸੇ ਤਾਂ ਵੱਖ-ਵੱਖ ਵਿਸ਼ਿਆਂ ਦੀਆਂ ਜਿੰਨੀਆਂ ਫਿਲਮਾਂ ਆ ਰਹੀਆਂ ਨੇ, ਹਰ ਕੋਈ ਜਿਹੜਾ ਬਣਾਉਣ ਵਾਲਾ ਆ ਉਹ ਨਵੇਂ ਤੋਂ ਨਵਾਂ ਪੱਖ ਜਿਹੜਾ ਆ ਪੇਸ਼ ਕਰਨਾ ਚਾਹੁੰਦਾ, ਨਵੀਂ ਤੋਂ ਨਵੀਂ ਕਹਾਣੀ ਪੇਸ਼ ਕਰਨੀ ਚਾਹੁੰਦਾ ਆ। ਤੇ ਜੀ ਹਾਂ, ਗੱਲ ਕਰਾਂਗੇ ਇੱਕ ਹੋਰ ਪੰਜਾਬੀ ਫਿਲਮ ਦੇ ਬਾਰੇ ਜੀ। ਇਹ ਪੰਜਾਬੀ ਵੈਬ ਸੀਰੀਜ਼ ਸਾਈਕੋ ਦਾ ਐਲਾਨ ਹੋ ਚੁੱਕਿਆ, ਜੋ ਜਲਦੀ ਸ਼ੂਟਿੰਗ ਦਾ ਪੜਾਅ ਬਣਨ ਜਾ ਰਹੀ ਹੈ। HM production ਦੇ ਬੈਨਰ ਹੇਠ ਪੇਸ਼ ਕੀਤੀ ਜਾ ਰਹੀ ਇਸ ਫਿਲਮ ਦੇ ਵਿੱਚ ਨਵੇਂ ਚਿਹਰੇ ਮਹਿਰਾਜ ਸਿੰਘ ਅਤੇ ਮੁਸਕਾਨ ਗੁਪਤਾ ਲੀਡ ਜੋੜੀ ਵਜੋਂ ਨਜ਼ਰ ਆਉਣਗੇ, ਜਿਸ ਨਾਲ ਪੰਜਾਬੀ ਸਿਨੇਮਾ ਨਾਲ ਜੁੜੇ ਕਈ ਮੰਨੇ ਪ੍ਰਮੰਨੇ ਕਲਾਕਾਰ ਵੀ ਮਹੱਤਵਪੂਰਨ ਸਹਾਇਕ ਭੂਮਿਕਾਵਾਂ ਅਦਾ ਕਰ ਰਹੇ ਨੇ। ਡਰਾਮਾ ਕਹਾਣੀ ਸਾਰ ਅਧੀਨ ਬਣਾਈ ਜਾ ਰਹੀ ਇਸ ਰੋਮਾਂਟਿਕ ਅਤੇ ਰੋਮਾਂਚਕ ਡਰਾਮਾ ਫਿਲਮ ਦਾ ਜਿਹੜਾ ਲੇਖਨ ਅਤੇ ਨਿਰਦੇਸ਼ਨ ਇਹ ਤਾਜ ਸੰਭਾਲ ਰਹੇ ਨੇ, ਜਿਨ੍ਹਾਂ ਦਾ ਇੱਕ ਹੋਰ ਬਿਹਤਰੀਨ ਪ੍ਰੋਜੈਕਟ ਪੰਜਾਬੀ ਸਿਨੇਮਾ ਖੇਤਰ ਵਿੱਚ ਹੋਰ ਨਵੇਂ ਕੰਟੈਂਟ ਸੰਭਾਵਨਾਵਾਂ ਜਗਾਉਣ ਵਿੱਚ ਵੀ ਅਹਿਮ ਭੂਮਿਕਾ ਨਿਭਾਏਗਾ। ਹੁਣ ਇਹ ਪੜਾਅ ਦਰ ਪੜਾਅ ਹੋਰ ਮਾਣਮੱਤੀ ਪਛਾਣ ਵੱਲ ਵਧ ਰਹੇ ਨਿਰਦੇਸ਼ਕ ਤਾਜ ਦੀਆਂ ਹਾਲੀਆ ਰਿਲੀਜ਼ ਫਿਲਮਾਂ ਨੇ ਉਹਨਾਂ ਦੀ ਪਛਾਣ ਹੋਰ ਪੁਖਤਾ ਕਰ ਦਿੱਤੀ ਗਈ ਹੈ ਔਰ ਉਹਨਾਂ ਦੇ ਵੱਲੋਂ ਜਿਹੜੀਆਂ ਫਿਲਮਾਂ ਬਣਾਈਆਂ ਗਈਆਂ ਨੇ, ਉਹਨਾਂ ਵਿੱਚ ਪੇਂਟਰ ਹੈ, ਲੰਬੜਾਂ ਦਾ ਲਾਣਾ ਆ, ਫਸਲ ਹੈ, ਪਿੰਡ ਵਾਲਾ ਸਕੂਲ ਹੈ, ਟੈਲੀਵਿਜ਼ਨ ਆਦਿ ਫਿਲਮਾਂ ਸ਼ਾਮਲ ਨੇ। ਤੇ ਇਸ ਤੋਂ ਇਲਾਵਾ ਇਹ ਨਵੀਂ ਫਿਲਮ ਸਾਈਕੋ ਆ, ਜੋ ਹੁਣ ਤੁਹਾਨੂੰ ਜਲਦੀ ਹੀ ਦੇਖਣ ਨੂੰ ਮਿਲੇਗੀ। ਜੀ ਹਾਂ, ਹੁਣ ਅਗਲੀ ਫਿਲਮ ਦੀ ਗੱਲ ਕਰਦੇ ਹਾਂ, ਦੇਵ ਖਰੋੜ ਦੀ ਬਲੈਕੀਆ 2, ਜਿਸ ਦਾ ਟ੍ਰੇਲਰ ਰਿਲੀਜ਼ ਹੋ ਚੁੱਕਿਆ ਆ। ਬਿਲਕੁਲ ਇਹ ਫਿਲਮ ਵੀ ਹੁਣ ਸਿਨੇਮਾ ਪਰਦੇ ਦਾ ਸ਼ਿੰਗਾਰ ਜਲਦੀ ਬਣਨ ਜਾ ਰਹੀ ਹੈ। ਦਰਸ਼ਕ ਇਸ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਆ। ਸਾਲ 2019 ਵਿੱਚ ਆਈ ਅਤੇ ਅਪਾਰ ਕਾਮਯਾਬ ਰਹੀ ਬਲੈਕੀਆ ਦੇ ਸੀਕੁਅਲ ਦੇ ਤੌਰ ਦੇ ਉੱਤੇ ਇਹ ਫਿਲਮ ਜਿਹੜੀ ਆ ਸਾਹਮਣੇ ਲਿਆਂਦੀ ਜਾ ਰਹੀ ਹੈ, ਕਿਉਂਕਿ ਹੁਣ ਸੀਕੁਅਲ ਫਿਲਮਾਂ ਦਾ ਜਿਹੜਾ ਰਿਵਾਜ ਹੈ ਉਹ ਚੱਲ ਪਿਆ। ਲੋਕ ਇੱਕ ਫਿਲਮ ਦੇਖ ਲੈਂਦੇ ਆ, ਦੂਸਰੀ ਦੀ ਡਿਮਾਂਡ ਕਰਦੇ ਆ। ਜਿਵੇਂ ਕਿ ਅਸੀਂ ਬਹੁਤ ਸਾਰੀਆਂ ਫਿਲਮਾਂ ਪੰਜਾਬੀ, ਹਿੰਦੀ ਦੀਆਂ ਦੇਖੀਆਂ ਜਿਨ੍ਹਾਂ ਦੇ ਸੀਕੁਅਲ ਸਾਹਮਣੇ ਆਏ ਨੇ। ਤਾਂ ਇਸ ਫਿਲਮ ਵਿੱਚ ਦੇਵ ਖਰੋੜ ਜਿਹੜੇ ਨੇ ਉਹ ਇੱਕ ਵਾਰੀ ਫੇਰ ਮੁੱਖ ਅਦਾਕਾਰੀ ਕਰ ਰਹੇ ਨੇ। ਇਸ ਤੋਂ ਇਲਾਵਾ ਜੇਕਰ ਇਸ ਫਿਲਮ ਦੀ ਸਟਾਰ ਕਾਸਟ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਜਪਜੀ ਖਹਿਰਾ, ਰੋਸ਼ੀ ਸ਼ਰਮਾ ਔਰ ਰਾਜ ਸਿੰਘ ਝਿੰਜਰ, ਸੁੱਖੀ ਚਾਹਲ, ਸੈਮੂਅਲ ਜੌਨ, ਯਾਦ ਗਰੇਵਾਲ, ਲੱਕੀ ਧਾਲੀਵਾਲ, ਪਰਮਵੀਰ ਸਿੰਘ, ਜੱਗੀ ਧੂਰੀ, ਦਕਸ਼ਜੀਤ ਸਿੰਘ, ਸ਼ਵਿੰਦਰ ਮਾਲ, ਕੁਮਾਰ ਅਜੇ, ਪੂਨਮ ਸੂਦ ਅਤੇ ਜਗਤਾਰ ਸਿੰਘ ਬੈਨੀਪਾਲ ਆਦਿ ਸ਼ੁਮਾਰ ਨੇ। ਦੋਸਤੋ, ਇਹ ਫਿਲਮ ਜਿਹੜੀ ਆ ਰਾਜਸਥਾਨ, ਸ਼੍ਰੀ ਹਨੂਮਾਨਗੜ੍ਹ ਤੇ ਸੂਰਤਗੜ੍ਹ ਇਲਾਕਿਆਂ ਦੇ ਵਿੱਚ ਫਿਲਮਾਈ ਗਈ ਆ ਤੇ ਇਹ ਫਿਲਮ ਵੀ 8 ਮਾਰਚ ਨੂੰ ਵਰਲਡ ਵਾਈਡ ਰਿਲੀਜ਼ ਕੀਤੀ ਜਾ ਰਹੀ ਹੈ। ਇਸ ਫਿਲਮ ਦਾ ਜੋ ਖਾਸ ਆਕਰਸ਼ਣ ਹੋਣਗੇ ਅਦਾਕਾਰ ਦੇਵ ਖਰੋੜ, ਜੋ ਇੱਕ ਵਾਰੀ ਫਿਰ ਤੁਹਾਨੂੰ ਫਿਲਮੀ ਪਰਦੇ ਦੇ ਉੱਤੇ ਆਪਣੀ ਅਦਾਕਾਰੀ ਦੇ ਜੌਹਰ ਵਿਖਾਉਣ ਲਈ ਆ ਰਹੇ ਨੇ। ਤਾਂ ਹੁਣ ਗੱਲ ਕਰਦੇ ਹਾਂ ਜੀ ਕੁਝ ਬਾਲੀਵੁੱਡ ਫਿਲਮਾਂ ਦੇ ਬਾਰੇ ਵਿੱਚ। ਬਾਲੀਵੁੱਡ ਫਿਲਮਾਂ ਦੇ ਵਿੱਚੋਂ ਦਿਲਜੀਤ ਦੋਸਾਂਝ ਦੀ ਇੱਕ ਫਿਲਮ ਖਾਸੀ ਚਰਚਾ ਦਾ ਵਿਸ਼ਾ ਬਣੀ ਹੋਈ ਆ। ਜੀ ਹਾਂ, ਪੰਜਾਬੀ ਸਿਨੇਮਾ ਅਤੇ ਸੰਗੀਤ ਜਗਤ ਵਿੱਚ ਕਈ ਨਵੇਂ ਕੀਰਤੀਮਾਨ ਸਥਾਪਿਤ ਕਰ ਚੁੱਕੇ ਦਿਲਜੀਤ ਦੋਸਾਂਝ ਹੁਣ ਬਾਲੀਵੁੱਡ ਵਿੱਚ ਵਿਲੱਖਣ ਪਛਾਣ ਸਥਾਪਿਤ ਕਰਦੇ ਨਜ਼ਰ ਆਉਂਦੇ ਨੇ, ਜਿਨ੍ਹਾਂ ਨੇ ਮੁੰਬਈ ਦੇ ਗਲਿਆਰਿਆਂ ਵਿੱਚ ਜਿਹੜੀ ਆ ਆਪਣੀ ਇੱਕ ਖਾਸ ਪਛਾਣ ਬਣਾਈ ਆ। ਤੇ ਇਸ ਦੇ ਬਾਰੇ ਮੈਂ ਦੱਸ ਦੇਣਾ ਚਾਹੂੰਗਾ ਕਿ ਉਹਨਾਂ ਦੀ ਹੁਣ ਇੱਕ ਨਵੀਂ ਹਿੰਦੀ ਫਿਲਮ ਦੀ ਕਰੂ ਸਾਹਮਣੇ ਆ ਰਹੀ ਆ। ਇਹ ਵੱਡੀ ਬਜਟ ਦੀ ਫਿਲਮ ਹੈ ਔਰ ਇਹਦੇ ਵਿੱਚ ਵੱਡੀਆਂ ਅਦਾਕਾਰਾਵਾਂ ਕੰਮ ਕਰ ਰਹੀਆਂ ਨੇ। ਹਾਲੀਆ ਸਮੇਂ ਦੌਰਾਨ ਉੜਤਾ ਪੰਜਾਬ, ਗੁੱਡ ਨਿਊਜ਼ ਵਰਗੀਆਂ ਸੁਪਰਹਿੱਟ ਫਿਲਮਾਂ ਦਾ ਹਿੱਸਾ ਰਹੇ ਅਦਾਕਾਰ ਅਤੇ ਗਾਇਕ ਦਿਲਜੀਤ ਦੋਸਾਂਝ ਆਪਣੀ ਇਸ ਇੱਕ ਹੋਰ ਮਹੱਤਵਪੂਰਨ ਹਿੰਦੀ ਫਿਲਮ ਵਿੱਚ ਤੱਬੂ, ਕਰੀਨਾ ਕਪੂਰ ਖਾਨ ਅਤੇ ਕਿਰਤੀ ਸੈਨਨ ਜਿਹੀਆਂ ਸ਼ਾਨਾਮੱਤੀਆਂ ਅਦਾਕਾਰਾਵਾਂ ਦੇ ਨਾਲ, ਜਿਹੜੀਆਂ ਕਿ ਬਹੁਤ ਕਹਿ ਸਕਦੇ ਹਾਂ ਕਿ ਮੰਨੀਆਂ ਪਰਮੰਨੀਆਂ ਅਦਾਕਾਰਾਵਾਂ ਨੇ, ਉਹਨਾਂ ਦੇ ਨਾਲ ਸਕਰੀਨ ਸ਼ੇਅਰ ਕਰਦੇ ਨਜ਼ਰ ਆਉਣਗੇ। ਦੋਸਤੋ, ਇਸ ਸਾਲ ਦੀਆਂ ਸਭ ਤੋਂ ਵੱਧ ਉਡੀਕੀਆਂ ਜਾਣ ਵਾਲੀਆਂ ਫਿਲਮਾਂ ਦੇ ਵਿੱਚੋਂ ਦਿਲਜੀਤ ਦੋਸਾਂਝ ਦੀ ਇਹ ਫਿਲਮ ਦੀ ਕਰੂ ਵੀ ਆਉਂਦੀ ਹੈ, ਜਿਸ ਦਾ ਨਿਰਦੇਸ਼ਨ ਰਾਜੇਸ਼ ਕ੍ਰਿਸ਼ਨ ਦੁਆਰਾ ਕੀਤਾ ਗਿਆ ਹੈ, ਜਿਨ੍ਹਾਂ ਦੀਆਂ ਬਿਹਤਰੀਨ ਫਿਲਮਕਾਰੀ ਦਾ ਇੱਕ ਵਾਰੀ ਫੇਰ ਹੁਣ ਪੱਖ ਦੇਖਣ ਨੂੰ ਮਿਲੇਗਾ। ਇਹ ਫਿਲਮ ਕਾਮੇਡੀ ਡਰਾਮਾ ਕਹਾਣੀ ਦੁਆਰਾ ਬੁਣੀ ਗਈ ਹੈ, ਜਿਸ ਨੂੰ ਚਾਰ ਚੰਨ ਲਾਉਣ ਵਿੱਚ ਇਸ ਦਾ ਉਮਦਾ ਸੰਗੀਤਕ ਰੰਗ ਵੀ ਅਹਿਮ ਭੂਮਿਕਾ ਨਿਭਾਊਗਾ। ਮੁੰਬਈ ਤੋਂ ਇਲਾਵਾ ਵੱਖ-ਵੱਖ ਵਿਦੇਸ਼ੀ ਲੋਕੇਸ਼ਨਾਂ ਦੇ ਉੱਪਰ ਇਸ ਫਿਲਮ ਦੀ ਸ਼ੂਟਿੰਗ ਕੀਤੀ ਗਈ ਹੈ। ਫਿਲਮ ਤਿੰਨ ਅਜਿਹੀਆਂ ਆਧੁਨਿਕ ਔਰਤਾਂ ਦੀ ਕਹਾਣੀ ਹੈ ਜੋ ਆਪਣੀ ਜ਼ਿੰਦਗੀ ਵਿੱਚ ਹਰ ਹੀਲੇ ਅੱਗੇ ਵਧਣ ਲਈ ਯਤਨਸ਼ੀਲ ਰਹਿੰਦੀਆਂ ਨੇ। ਸੋ ਦੋਸਤੋ, 29 ਮਾਰਚ 2024 ਯਾਨੀ ਕਿ ਸਿਨੇਮਾ ਦਿਵਸ ਵਾਲੇ ਦਿਨ ਬਾਲੀਵੁੱਡ ਦੀ ਇਹ ਫਿਲਮ, ਸਾਡੇ ਪੰਜਾਬੀ ਗੱਭਰੂ ਦਿਲਜੀਤ ਦੋਸਾਂਝ ਦੀ ਇਹ ਫਿਲਮ ਰਿਲੀਜ਼ ਹੋਣ ਜਾ ਰਹੀ ਹੈ, ਜੋ ਤੁਹਾਨੂੰ ਹੁਣ ਸਿਨੇਮਾ ਪਰਦੇ ਤੇ ਦੇਖਣ ਨੂੰ ਮਿਲੇਗੀ। ਸੋ ਉਡੀਕ ਰੱਖਿਓ। ਅਗਲੀ ਫਿਲਮ ਆ ਰਹੀ ਹੈ ਜੀ। ਸੋ ਅਗਲੀ ਫਿਲਮ ਦੀ ਗੱਲ ਕਰਦੇ ਹਾਂ, ਗਦਰ ਫੇਮ ਤਾਰਾ ਸਿੰਘ ਸੰਨੀ ਦਿਓਲ ਇੱਕ ਵਾਰੀ ਫਿਰ ਵੱਡੇ ਪਰਦੇ ਤੇ ਆਪਣੀ ਸ਼ਾਨਦਾਰ ਅਦਾਕਾਰੀ ਦਿਖਾਉਣ ਲਈ ਤਿਆਰ ਨੇ। ਸੰਨੀ ਦਿਓਲ ਦੀ ਆਉਣ ਵਾਲੀ ਫਿਲਮ ਲਾਹੌਰ 1947 ਦੀ ਸ਼ੂਟਿੰਗ ਸ਼ੁਰੂ ਹੋ ਚੁੱਕੀ ਹੈ। ਤਾਂ ਪਤਾ ਹੀ ਲੱਗਿਆ ਕਿ ਅਭਿਮਨਿਊ ਸਿੰਘ ਤੋਂ ਬਾਅਦ ਅਦਾਕਾਰ ਅਲੀ ਜ਼ਫਰ ਵੀ ਸੰਨੀ ਦਿਓਲ ਸਟਾਰਰ ਫਿਲਮ ਲਾਹੌਰ 1947 ਦੀ ਕਾਸਟ ਵਿੱਚ ਸ਼ਾਮਲ ਹੋ ਗਏ ਨੇ। ਰਾਜਕੁਮਾਰ ਸੰਤੋਸ਼ੀ ਦੇ ਨਿਰਦੇਸ਼ਨ ਹੇਠਾਂ ਬਣੀ ਇਸ ਫਿਲਮ ਦੇ ਵਿੱਚ ਅਲੀ ਫਜ਼ਲ ਅਹਿਮ ਭੂਮਿਕਾ ਦੇ ਵਿੱਚ ਨਜ਼ਰ ਆਉਣਗੇ। ਸੰਨੀ ਦਿਓਲ ਦੀ ਇਸ ਫਿਲਮ 'ਚ ਅਭਿਮਨਿਊ ਸਿੰਘ ਵਿਲੇਨ ਦੀ ਭੂਮਿਕਾ ਵਿੱਚ ਨਜ਼ਰ ਆਉਣਗੇ ਤੇ ਇਸ ਪ੍ਰੋਜੈਕਟ ਵਿੱਚ ਆਮਿਰ ਖਾਨ ਦੇ ਨਾਲ ਸਨੀ ਦਿਓਲ ਅਤੇ ਰਾਜਕੁਮਾਰ ਸੰਤੋਸ਼ੀ ਕੰਮ ਕਰ ਰਹੇ ਨੇ। ਔਰ ਦਿਲਚਸਪ ਗੱਲ ਇਹ ਹੈ ਕਿ ਫਿਲਮ ਆਮਿਰ ਖਾਨ ਪ੍ਰੋਡਕਸ਼ਨ ਦੇ ਬੈਨਰ ਹੇਠ ਬਣਨ ਵਾਲੀ 17ਵੀਂ ਫਿਲਮ ਹੋਵੇਗੀ ਤੇ ਲੰਬੇ ਸਮੇਂ ਤੋਂ ਬਾਅਦ ਪ੍ਰੀਤੀ ਜ਼ਿੰਟਾ ਲਾਹੌਰ 1947 ਦੇ ਨਾਲ ਸਿਲਵਰ ਸਕਰੀਨ ਤੇ ਅਹਿਮ ਭੂਮਿਕਾ ਨਿਭਾਉਂਦੀ ਨਜ਼ਰ ਆਵੇਗੀ। ਪ੍ਰੀਤੀ ਜ਼ਿੰਟਾ ਤੇ ਸਨੀ ਦਿਓਲ ਦੀ ਆਨ ਸਕਰੀਨ ਜੋੜੀ ਦਰਸ਼ਕਾਂ ਨੂੰ ਹਮੇਸ਼ਾ ਪਸੰਦ ਰਹੀ। ਹਾਲਾਂਕਿ ਇਸ ਤੋਂ ਪਹਿਲਾਂ ਪ੍ਰੀਤੀ ਜ਼ਿੰਟਾ ਔਰ ਸਨੀ ਦਿਓਲ ਦੀ ਜਿਹੜੀ ਜੋੜੀ ਹੈ, ਉਹ ਦੀ ਹੀਰੋ ਤੇ ਫਰਜ਼ ਅਤੇ ਭਈਆ ਜੀ ਵਰਗੀਆਂ ਸੁਪਰਹਿੱਟ ਫਿਲਮਾਂ ਵਿੱਚ ਨਜ਼ਰ ਆ ਚੁੱਕੀ ਆ। ਤਾਂ ਹੁਣ ਇਸ ਤੋਂ ਇਲਾਵਾ ਅਲੀ ਫਜ਼ਲ ਦੇ ਵਰਕ ਫਰੰਟ ਦੀ ਗੱਲ ਕਰੀਏ ਤਾਂ ਉਹ ਵੀ ਗਰਲਜ਼ will be ਨਾਲ ਆਉਣ ਲਈ ਤਿਆਰ ਨੇ ਔਰ ਕਹਿ ਸਕਦੇ ਹਾਂ ਕਿ ਇਹ ਫਿਲਮ ਵੀ ਤੁਹਾਨੂੰ ਜਲਦੀ ਦੇਖਣ ਨੂੰ ਮਿਲੇਗੀ ਔਰ ਹੋ ਸਕਦਾ ਕਿ ਇਸ ਸਾਲ ਦੇ ਵਿੱਚ ਵਿੱਚ ਵੇਖਣ ਨੂੰ ਮਿਲ ਜਾਵੇ। ਸੋ ਦੋਸਤੋ, ਇਹ ਸੀ ਚੰਦ ਪੰਜਾਬੀ ਫਿਲਮਾਂ ਜਿਹੜੀਆਂ ਰਿਲੀਜ਼ ਹੋਣ ਜਾ ਰਹੀਆਂ ਨੇ, ਜਿਨ੍ਹਾਂ ਦੀ ਸ਼ੂਟਿੰਗ ਸ਼ੁਰੂ ਹੋ ਚੁੱਕੀ ਆ ਤੇ ਬਾਲੀਵੁੱਡ ਫਿਲਮਾਂ ਜਲਦੀ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਔਰ ਇਸੇ ਤਰ੍ਹਾਂ ਦੀ ਹੋਰ ਜਿਵੇਂ ਵੀ ਕੋਈ ਫਿਲਮਾਂ ਦੀ ਜਾਣਕਾਰੀ, ਚਾਹੇ ਉਹ ਬਾਲੀਵੁੱਡ ਦੀਆਂ ਹੋਣ, ਚਾਹੇ ਪਾਲੀਵੁੱਡ ਦੀਆਂ ਹੋਣਗੀਆਂ, ਸਾਨੂੰ ਮਿਲੂਗੀ, ਉਹ ਲੈ ਕੇ ਤੁਹਾਡੇ ਸਾਹਮਣੇ ਫਿਲਮਨਾਮਾ ਦੇ ਵਿੱਚ ਅਸੀਂ ਹਾਜ਼ਰ ਹੋਵਾਂਗੇ। ਸੋ ਇਸ ਫਿਲਮੀ ਖਬਰਨਾਮੇ ਨੂੰ ਆਪਣਾ ਪਿਆਰ ਇਸੇ ਤਰ੍ਹਾਂ ਹੀ ਦਿੰਦੇ ਰਹੋ ਔਰ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫੋਲੋ ਕਰੋ ਔਰ ਇੰਸਟਾਗ੍ਰਾਮ ਨੂੰ ਵੀ ਫੋਲੋ ਕਰੋ। ਔਰ ਕਹਿ ਸਕਦਾ ਹਾਂ ਕਿ ਤੁਹਾਡੇ ਪਿਆਰ ਔਰ ਮੁਹੱਬਤ ਦੇ ਨਾਲ ਹੀ ਅਸੀਂ ਅੱਗੇ ਵਧਦੇ ਜਾਵਾਂਗੇ। ਔਰ ਕਿੱਦਾਂ ਲੱਗਦੇ ਨੇ ਪ੍ਰੋਗਰਾਮ, ਤੁਸੀਂ ਆਪਣੇ ਵਿਚਾਰ ਸਾਨੂੰ ਜ਼ਰੂਰ ਦਿਆ ਕਰੋ। ਧੰਨਵਾਦ।